ਠੰਡੇ ਮਿੱਠੇ ਜਲ ਦੀ ਛਬੀਲ ਜੀ।
ਉਹੀ ਤਾਂ ਗੱਲ ਆ।
ਠੰਡੇ ਮਿੱਠੇ ਜਲ ਦੀ ਛਬੀਲ ਤੇ ਨਾਲ ਆਪਣੇ ਸਮੋਸੇ ਗਰਮਾ ਗਰਮ ਸਮੋਸੇ। ਹਾਂ, ਹਾਂਜੀ ਆ ਬੈਠੇ ਨੇ ਸਾਡੇ ਪ੍ਰਧਾਨ ਸਾਹਿਬ ਜੀ।
ਚੱਲ ਸਿੰਘ ਜੀ ਭਿੰਡਰਾਂ ਵਾਲੇ ਆ ਗਏ।
ਕੀ ਹੈ ਇਹ?
ਓ ਪ੍ਰਧਾਨ ਜੀ ਗੜੇ ਨਾ ਗਾਲ ਦੇ ਉਧਰ।
ਆ ਸਾਡੇ ਪ੍ਰਧਾਨ ਸਾਹਿਬ ਇੱਧਰ ਪਾਣੀ ਦੀ ਸੇਵਾ ਕਰ ਰਹੇ ਨੇ ਭਾਈ ਸਾਹਿਬ ਜੀ। ਗਰਮਾ ਗਰਮ ਸਮੋਸਾ ਜੀ ਗਰਮਾ ਗਰਮ।
ਗਰਮਾ ਗਰਮ ਸਮੋਸਾ ਗਰਮਾ ਗਰਮ ਚਟਨੀ।
ਗਰਮਾ ਗਰਮ ਸਮੋਸਾ ਠੰਡਾ ਮਿੱਠਾ ਜਲ।
ਓਏ ਗੁਰਦੀਪ ਆ ਚੱਕੀ ਗਲਾਸ ਜਿਹੜੇ ਪਾਣੀ ਵਾਲੇ ਪਾਣੀ ਪਿਲਾ। ਪਾਣੀ ਪਿਲਾ ਪਾਣੀ।
ਪਾਮਾ ਹੋ ਗਿਆ।
ਗਰਮਾ ਗਰਮ ਸਮੋਸੇ।
ਪਾਉਂਦੇ ਕੋਈ ਨਾ ਫੇਕੀ ਦਾ ਵਾਲੇ ਸਪੀਡ ਤੇ ਬਣੇ ਆਪਾਂ। ਸਾਰੇ ਜਵਾਕਾਂ ਖਾਦੇ ਸਮੋਸੇ ਨਾਲ ਖਾਦੇ ਆ।
ਅਗਲੇ ਨੇ ਕਹਿੰਦਾ ਵੀ ਲੰਗਰ ਚੱਲਦਾ। ਉਹ ਖਾਣ ਲੱਗੇ ਹੋਏ ਨੇ।
ਸੌ ਸੌ ਟਰਾਲੀ ਇੱਧਰ ਕਰ ਰਿਹਾ ਹੁਣ।